ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕੀਤਾ ਜਾਂਦਾ ਆਪਣੇ YouTube channel ਤੇ। ਤੇ ਅੱਜ ਦੀ ਜਿਹੜੀ ਕਹਾਣੀ ਹੈਗੀ ਏ, ਉਹ ਬਹੁਤ ਹੀ ਸੋਹਣੀ ਕਹਾਣੀ ਹੈ ਕਿ ਜਿਹੜੇ ਲੋਕ ਕਹਿੰਦੇ ਨੇ ਕਿ ਹੈ ਨਾ ਕਿ ਕਿਉਂ ਨਹੀਂ, ਅੱਜ ਆਪਾਂ ਇਸ ਕਹਾਣੀ ਰਾਹੀਂ ਤੁਹਾਨੂੰ ਦੱਸਾਂਗੇ ਕਿ ਕਿਉਂ ਨਹੀਂ ਕਿ ਜਿਹੜੀਆਂ ਭਾਰਤੀ ਲੇਡੀ ਨੇ ਜਾਂ ਇੰਡੀਅਨ ਜਾਂ ਕੋਈ ਵੀ ਸ਼ਹਿਰ ਦੁਬਈ ਵਿੱਚ ਆਪਦੀ ਪਤਨੀ ਨੂੰ ਕਿਉਂ ਨਹੀਂ ਲੈ ਕੇ ਜਾ ਸਕਦਾ, ਕਿ ਉੱਥੇ ਰਹਿਣ ਵਾਸਤੇ ਪੱਕਾ ਕਿਉਂ ਨਹੀਂ ਜਾਂਦੇ। ਇਸ ਦਾ ਅੱਜ ਆਪਾਂ ਇਸ ਕਹਾਣੀ ਰਾਹੀਂ ਤੁਹਾਨੂੰ ਦੱਸਾਂਗੇ ਕੀ ਕਾਰਨ ਹੈ। ਤੇ ਬਿਨਾਂ ਟਾਈਮ ਵੇਸਟ ਕੀਤੇ ਤੋਂ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਇਹ ਕਹਾਣੀ ਇਸ ਤਰ੍ਹਾਂ ਹੈਗੀ ਹੈ ਕਿ ਇੱਕ ਮੁੰਡਾ ਜਦੋਂ ਨਾ ਚਾਹੁੰਦੇ ਹੋਏ ਵੀ ਦੁਬਈ ਉਸ ਨੂੰ ਆਪਦੀ ਪਤਨੀ ਨੂੰ ਲੈ ਕੇ ਜਾਣਾ ਪੈਂਦਾ ਹੈ ਤੇ ਉੱਥੇ ਰਹਿਣਾ ਪੈਂਦਾ ਹੈ। ਤੇ ਉਹ ਕਿਸ ਤਰ੍ਹਾਂ ਜਦੋਂ ਲੈ ਕੇ ਜਾਂਦਾ ਹੈ ਤੇ ਉਸ ਦੀ ਮੈਨੇਜਰ ਦੀ ਵੀ ਜਦੋਂ ਨਿਗਾਹ ਉਸ ਨੂੰ ਲੱਗਦੀ ਹੈ ਕਿ ਮੇਰੀ ਪਤਨੀ ਤੇ ਬਹੁਤ ਭੈੜੀ ਹੈ ਤੇ ਗਲਤ ਰੱਖਦਾ ਹੈ, ਤੇ ਉਸ ਤੋਂ ਬਾਅਦ ਕੀ ਉਸ ਦੀ ਪਤਨੀ ਨਾਲ ਹੁੰਦਾ ਹੈ, ਤੇ ਇਹ ਅੱਜ ਆਪਾਂ ਇਸ ਕਹਾਣੀ ਵਿੱਚ ਤੁਹਾਨੂੰ ਦੱਸਾਂਗੇ। ਤੇ ਕਹਾਣੀ ਵਧੀਆ ਲੱਗੇ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ। ਬਿਨਾਂ ਕਰਦੇ ਆਪਾਂ ਕਹਾਣੀ ਸ਼ੁਰੂ। ਅੱਜ ਦੀ ਕਹਾਣੀ, ਇੱਕ ਮੁੰਡਾ ਹੈ ਜਿਹੜਾ ਕਿ 10 ਸਾਲ ਤੋਂ ਦੁਬਈ ਵਿੱਚ ਰਹਿ ਰਿਹਾ ਹੁੰਦਾ ਹੈ ਤੇ ਉਹ ਦੁਬਈ ਵਿੱਚ ਰਹਿ ਕੇ ਤੇ ਆਪਦਾ ਵਧੀਆ ਕੰਮ ਕਰਦਾ ਹੈ। ਤੇ ਫਿਰ ਜਦੋਂ ਉਸਦੇ ਮਾਂ-ਪਿਓ ਕਹਿੰਦੇ ਨੇ ਕਿ ਤੂੰ ਵਿਆਹ ਕਰਵਾ ਲਾ, ਕਿਉਂਕਿ ਉਸਦੇ ਕੋਲ ਸਭ ਕੁਛ ਵਧੀਆ ਹੁੰਦਾ ਹੈ ਤੇ ਉਸਦੇ ਘਰ ਦੇ ਚਾਹੁੰਦੇ ਨੇ ਕਿ ਹੁਣੇ ਵਿਆਹ ਕਰਾ ਕੇ ਤੇ ਇਸ ਦੀ ਟੈਨਸ਼ਨ ਖਤਮ ਹੋਵੇ। ਤੇ ਇਸ ਕਰਕੇ ਉਹ ਉਸਦਾ ਜਦੋਂ ਉਹਨੂੰ ਇੰਡੀਆ ਬੁਲਾਉਂਦੇ ਨੇ ਤੇ ਉਹ ਇੰਡੀਆ ਜਾਂਦਾ ਹੈ ਜਦੋਂ 2-3 ਸਾਲ ਬਾਅਦ, ਕਿਉਂਕਿ ਪਹਿਲਾਂ ਜਾਂਦਾ ਤਾਂ ਹੁੰਦਾ ਵਿੱਚੋਂ ਕਿ ਜਿਵੇਂ 3-4 ਸਾਲ ਬਾਅਦ ਜਾਂ 1, 2-3 ਸਾਲ ਬਾਅਦ ਜਾਂਦਾ ਹੈ। ਫਿਰ ਉਹ ਜਦੋਂ ਜਾਂਦਾ ਹੈ ਤੇ ਉਹ ਇੱਕ ਮਹੀਨੇ ਦੀ ਛੁੱਟੀ ਲੈ ਕੇ ਜਾਂਦਾ ਹੈ ਤੇ ਵਿਆਹ ਦੇ ਕਰੀਬ ਜੇ ਜਾਂਦਾ ਹੈ। ਤੇ ਜਦੋਂ ਜਾਂਦਾ ਹੈ ਤੇ ਫਿਰ ਉਸ ਦਾ ਵਿਆਹ ਹੋ ਜਾਂਦਾ। ਬਹੁਤ ਹੀ ਉਹਦੀ ਜਿਹੜੀ ਵਾਈਫ ਹੁੰਦੀ ਉਹ ਬਹੁਤ ਸੋਹਣੀ ਹੁੰਦੀ ਹੈ ਤੇ ਉਹ ਆਪਦਾ ਵਿਆਹ ਕਰਵਾ ਲੈਂਦਾ ਹੈ, ਕਿਉਂਕਿ ਉਹ 20 ਕੁ ਸਾਲਾਂ ਦਾ ਹੁੰਦਾ ਹੈ ਜਦੋਂ ਉਹ ਚਲਾ ਜਾਂਦਾ ਹੁੰਦਾ ਹੈ ਦੁਬਈ, ਤੇ ਉਹਦੀ ਉਮਰ 30 ਸਾਲ ਹੋ ਜਾਂਦੀ ਹੈ ਜਦੋਂ ਉਸ ਦਾ ਵਿਆਹ ਹੁੰਦਾ ਹੈ। ਤੇ ਹੁੰਦਾ ਕੀ ਹੈ ਕਿ ਉਸ ਦਾ ਜਦੋਂ ਵਿਆਹ ਹੋ ਜਾਂਦਾ ਹੈ ਤੇ ਉਸ ਦੀ ਵਾਈਫ ਬਹੁਤ ਸੋਹਣੀ ਹੁੰਦੀ ਹੈ ਤੇ ਉਸ ਦੇ ਵਧੀਆ ਮਹੀਨਾ ਵਧੀਆ ਲੰਘ ਜਾਂਦਾ ਹੈ ਤੇ ਪਤਾ ਵੀ ਨਹੀਂ ਲੱਗਦਾ ਕਦੋਂ ਲੰਘ ਜਾਂਦਾ। ਫਿਰ ਜਦੋਂ ਉਹ ਉੱਧਰ ਚਲਾ ਜਾਂਦਾ ਵਾਪਸ, ਫਿਰ ਉਸ ਦੀ ਪਤਨੀ ਬਹੁਤ ਹੀ ਜ਼ਿਆਦਾ ਰੋਂਦੀ ਹੈ, ਹੈ ਨਾ, ਕਹਿੰਦੀ ਹੈ ਕਿ ਮੇਰਾ ਦਿਲ ਨਹੀਂ ਲੱਗਦਾ ਇੱਥੇ ਜਾਂ ਕਿਸ ਤਰ੍ਹਾਂ, ਪਰ ਉਹਦਾ ਵੀ ਨਹੀਂ ਲੱਗਦਾ ਹੁੰਦਾ। ਫਿਰ ਉਹ ਕਹਿੰਦਾ ਹੈ ਕਿ ਨਾ ਕਿ ਪੈਸਾ ਤਾਂ ਮੈਂ ਵਾਧੂ ਕਮਾ ਲਿਆ ਤੇ ਹੈ ਨਾ ਕਿ ਹੁਣ ਕੀ ਜੇ ਆਪਦੀ 30 ਸਾਲ ਤਾਂ ਵੈਸੇ ਹੀ ਲੰਘ ਗਈ ਜ਼ਿੰਦਗੀ, ਜੇ ਹੁਣ ਵੀ ਨਾ ਹੈ ਨਾ ਕਿ ਆਪਦੀ ਜ਼ਿੰਦਗੀ, ਆਪਦੀ ਵਾਈਫ ਦੇ ਲਈ, ਆਪਦੇ ਪਰਿਵਾਰ ਲਈ ਟਾਈਮ ਕੱਢਿਆ ਤੇ ਨਾ ਕੀ ਫਾਇਦਾ। ਫਿਰ ਉਹ ਸੋਚਦਾ ਹੈ ਕਿ ਜਦੋਂ ਉਹਦੀ ਪਤਨੀ ਬਹੁਤ ਜ਼ਿਆਦਾ ਰੋਂਦੀ ਹੈ ਜਾਂ ਉਸਨੂੰ ਕਹਿੰਦੀ ਹੈ ਕੁਝ ਵੀ, ਤੇ ਫਿਰ ਉਹ ਆਪਦੇ ਮੈਨੇਜਰ ਨਾਲ ਗੱਲ ਕਰਦਾ ਹੈ ਕਿ ਮੈਂ ਕਿ ਉਹ ਜੋਬ ਛੱਡ ਕੇ ਤੇ ਮੈਂ ਆਪਦੇ ਪਿੰਡ ਜਾਣਾ ਚਾਹੁੰਦਾ, ਕਿਉਂਕਿ ਹੁਣ ਮੇਰਾ ਸਾਰਾ ਹਿਸਾਬ ਕਿਤਾਬ ਕਰ ਦਿਓ, ਕਿਉਂਕਿ ਮੈਂ ਹੁਣ ਇੱਥੇ ਨਹੀਂ ਰਹਿਣਾ ਚਾਹੁੰਦਾ, ਕਿਉਂਕਿ ਮੇਰੀ ਪਤਨੀ ਹੈ ਨਾ ਕਿ ਮੈਂ ਆਪਦੀ ਪਤਨੀ ਤੋਂ ਬਿਨਾਂ ਨਹੀਂ ਰਹਿ ਸਕਦਾ ਹੁਣ, ਤੇ ਉਹ ਮੇਰੀ ਪਤਨੀ ਵੀ ਹੈ ਨਾ ਬਹੁਤ ਜ਼ਿਆਦਾ ਕਰਦੀ ਹੈ ਤੇ ਇਸ ਤਰ੍ਹਾਂ ਕਰਕੇ ਤੇ ਮੈਂ ਨਹੀਂ ਹੈ ਕਿ ਮੈਂ ਜਾਣਾ ਹੈ। ਉਹ ਇਸ ਤਰ੍ਹਾਂ ਗੱਲਾਂ ਕਰਦੇ ਨੇ ਤੇ ਹੁੰਦਾ ਕੀ ਏ, ਫਿਰ ਉਹ ਜਿਹੜਾ ਮੈਨੇਜਰ ਹੁੰਦਾ ਏ, ਉਹ ਪਹਿਲਾਂ ਕਹਿੰਦਾ ਹੁੰਦਾ ਕਿਉਂ ਜਾਣਾ, ਫਿਰ ਉਹ ਦੱਸਦਾ ਕਿ ਹਾਂ, ਮੇਰਾ ਵਿਆਹ ਹੋਇਆ ਜਾਂ ਇਸ ਤਰ੍ਹਾਂ। ਫਿਰ ਉਹ ਜਦੋਂ ਸਾਰਾ ਹਿਸਾਬ ਕਿਤਾਬ ਕਰਨ ਵਾਸਤੇ ਜਦੋਂ ਕਹਿੰਦਾ ਏ ਤੇ ਹੈ ਨਾ ਕਿ ਉਹ 10 ਸਾਲ ਤੋਂ ਰਹਿ ਚੁੱਕਿਆ ਹੁੰਦਾ ਏ ਤੇ ਨਾ ਉਹਦੇ ਕਾਫੀ ਪੈਸੇ ਹੁੰਦੇ ਨੇ, ਕਿ ਵੈਸੇ ਤਾਂ ਪਹਿਲਾਂ ਵੀ ਲੈਂਦਾ ਤਨਖਾਹ, ਪਰ ਜਿਹੜੇ ਓਵਰ ਟਾਈਮ ਜਾਂ ਕਿਵੇਂ ਹੈ ਨਾ, ਉਹ ਸਾਰਾ ਕੁਛ ਹੁੰਦਾ ਏ। ਤੇ ਫਿਰ ਉਹ ਕਹਿੰਦੇ ਆ ਕਿ ਚੱਲ ਕਿਵੇਂ ਸੀ ਹੈ ਨਾ, ਕਿ ਚੱਲ ਜਾਣਾ। ਤੇ ਉਹ ਫਿਰ ਜਦੋਂ ਵੱਡੇ ਅੱਗੇ ਜਵਾਬ ਅਗਲੇ ਅਗਾਂਹ ਹੈ ਨਾ ਉੱਤੇ ਜਾਂਦਾ, ਜਿਹੜੇ ਕਿ ਸ਼ੇਖਾਂ ਦੇ ਹੀ ਹੁੰਦੇ ਨੇ ਜਿੱਥੇ ਉਹ ਕੰਮ ਕਰਦਾ ਏ, ਤੇ ਉਹ ਉਹਨਾਂ ਨੂੰ ਕਹਿੰਦਾ ਏ ਕਿ ਸਾਹਿਬ, ਇਸ ਤਰ੍ਹਾਂ ਮੁੰਡਾ ਏ ਕਿ ਉਹ ਜਾਣਾ ਚਾਹੁੰਦਾ ਏ ਸਾਰਾ ਕੁਛ ਛੱਡ ਕੇ, ਕਿਉਂਕਿ ਉਸ ਦਾ ਵਿਆਹ ਹੋ ਚੁੱਕਿਆ ਤੇ ਹੁਣ ਉਹ ਆਪਦੀ ਪਤਨੀ ਤੋਂ ਬਿਨਾਂ ਨਹੀਂ ਰਹਿ ਸਕਦਾ ਤੇ ਇਸ ਕਰਕੇ ਉਸ ਦਾ ਜਾਣਾ ਜ਼ਰੂਰੀ ਏ। ਤੇ ਉਹ ਆਪਣੀ ਨੌਕਰੀ ਛੱਡਣ ਲਈ ਕਹਿੰਦਾ। ਤੇ ਫਿਰ ਉਹ ਕਹਿੰਦਾ ਏ ਕਿ ਵੈਸੇ ਉਹ ਮੈਨੇਜਰ ਉਹਨੂੰ ਉੱਪਰ ਜਿਹੜਾ ਸਾਹਿਬ ਹੁੰਦਾ ਉਹਨੂੰ ਦੱਸਦਾ ਏ ਕਿ ਉਹ ਮੁੰਡਾ ਕੰਮ ਦਾ ਬਹੁਤ ਏ, ਕਿ ਬਹੁਤ ਕੰਮ ਕਰਦਾ ਵਧੀਆ ਤੇ ਆਪਣਾ ਕੰਮ ਕਾਫੀ ਉਹਨੇ ਹੈ ਨਾ ਚੱਕਿਆ ਹੋਇਆ। ਤੇ ਉਹ ਫਿਰ ਕਹਿੰਦਾ ਕਿ ਚੱਲ ਤੁਸੀਂ ਉਹਦੀ ਵਾਈਫ ਨੂੰ ਵੀ ਇੱਧਰ ਬੁਲਾ ਲਈਏ ਆਪਾਂ, ਤੇ ਚੱਲੋ ਨਾ ਕਿ ਆਪਣਾ ਕੰਮ ਇਸੇ ਤਰ੍ਹਾਂ ਵਧੀਆ ਚੱਲਦਾ ਰਹੇਗਾ। ਉਹ ਫਿਰ ਜਦੋਂ ਮੈਨੇਜਰ ਹੁੰਦਾ ਏ, ਤੁਹਾਨੂੰ ਪਤਾ ਹੋਏਗਾ ਕਿ ਦੁਬਈ ਦੇ ਵਿੱਚ ਜਿਹੜਾ ਕੋਈ ਵੱਡੇ ਉੱਚੇ ਅਹੁਦੇ 'ਤੇ ਲੱਗਾ ਹੁੰਦਾ ਏ, ਡਾਕਟਰ ਵਗੈਰਾ, ਇੰਜੀਨੀਅਰ ਵਗੈਰਾ ਜਾਂ ਕੋਈ ਹੈ ਨਾ, ਕਿ ਉਹਨਾਂ ਨੂੰ ਹੀ, ਮੈਨੇਜਰ ਵਗੈਰਾ, ਉਹਨਾਂ ਨੂੰ ਹੀ ਉੱਧਰ ਦੇ, ਉਹਨਾਂ ਦੀ ਵਾਈਫ ਨੂੰ ਉੱਧਰ ਦਾ ਵੀਜ਼ਾ ਮਿਲਦਾ ਏ, ਅਦਰਵਾਈਜ਼ ਨਹੀਂ ਮਿਲਦਾ, ਕਿਉਂਕਿ ਸ਼ੇਖ ਇਹ ਨਹੀਂ ਚਾਹੁੰਦੇ ਕਿ ਕਿਸੇ ਦੀਆਂ ਵੀ ਇੱਧਰ ਆਣ ਕੇ ਵਾਈਫ ਹੈ ਨਾ ਕੀ ਕਰਨ, ਲਾਈਫ ਬਤੀਤ ਕਰਨ। ਤੇ ਇਸ ਤਰ੍ਹਾਂ ਕਰਕੇ ਤੇ ਫਿਰ ਉਹ ਕੀ ਕਰਦਾ ਹੈ ਕਿ ਜਿਹੜਾ ਉਹਦੀ ਮੁੰਡਾ ਹੁੰਦਾ ਹੈ ਤੇ ਉਹ ਉਸ ਨੂੰ ਕਿਹਾ ਜਾਂਦਾ ਕਿ ਜੇਕਰ ਤੇਰੀ ਪਤਨੀ ਨੂੰ ਵੀ ਇੱਧਰ ਬੁਲਾ ਲਿਆ ਜਾਈਏ, ਤੇ ਫਿਰ ਉਹ ਕਹਿੰਦਾ ਕਿ ਹੋਰ ਕੀ ਮੈਨੂੰ ਚਾਹੀਦਾ ਕਿ ਫਿਰ ਤਾਂ ਮੇਰਾ ਸਾਰਾ ਕੁਛ ਹੀ ਵਧੀਆ ਹੈ, ਕਿ ਮੈਨੂੰ ਹੋਰ ਕੁਝ ਚਾਹੀਦਾ ਵੀ ਨਹੀਂ ਕਿ ਹੈ ਨਾ ਕਿ ਇੱਥੇ ਮੇਰਾ ਪਰਿਵਾਰ ਹੋਵੇਗਾ ਤੇ ਮੈਨੂੰ ਫਿਰ ਮੈਂ ਇੱਥੇ ਹੀ ਰਹਿਣਾ ਪਸੰਦ ਕਰਾਂਗਾ। ਤੇ ਫਿਰ ਉਹ ਕੀ ਕਰਦੇ ਨੇ ਕਿ ਮੁੰਡੇ ਦਾ ਕਾਗਜ਼ੀ ਜਾਂ ਕਿ ਝੂਠਾ ਬਣਾਉਂਦੇ ਨੇ ਮੈਨੇਜਰ ਦਾ, ਕਿ ਮੁੰਡਾ ਇੱਧਰ ਮੈਨੇਜਰ ਏ, ਤੇ ਉਹ ਝੂਠੇ ਕਾਗਜ਼ੀ ਫਰਜ਼ ਬਣਾਉਂਦੇ ਆ ਤੇ ਉਹਦਾ ਵੀਜ਼ਾ ਲਗਵਾਉਂਦੇ ਨੇ। ਤੇ ਜਿਹੜੀ ਉਹਦੀ ਵਾਈਫ ਹੁੰਦੀ, ਉਹ ਬਹੁਤ ਖੁਸ਼ ਹੁੰਦੀ ਹੈ ਕਿ ਮੈਂ ਉਸ ਦੇ ਕੋਲ ਚੱਲੀ ਹਾਂ ਤੇ ਖਾਸ ਕਰਕੇ ਦੁਬਈ ਚੱਲੀ ਹਾਂ। ਉਹ ਬਹੁਤ ਖੁਸ਼ੀ ਖੁਸ਼ੀ ਤਿਆਰ ਹੁੰਦੀ ਹੈ ਤੇ ਫਿਰ ਉਸ ਦਾ ਵੀਜ਼ਾ ਲੱਗ ਜਾਂਦਾ ਹੈ ਤੇ ਉਸ ਦਾ ਜਿਹੜਾ ਹਸਬੈਂਡ ਹੈ ਉਹ ਜਾਂਦਾ ਹੈ ਉੱਧਰੋਂ ਤੇ ਉਹਨੂੰ ਲੈ ਕੇ ਇੱਧਰ ਦੁਬਈ ਸ਼ਹਿਰ ਵਿੱਚ ਆ ਜਾਂਦਾ। ਫਿਰ ਉਹ ਜਦੋਂ ਆ ਜਾਂਦਾ ਹੈ ਤੇ ਇੱਧਰ ਰਹਿਣ ਲੱਗ ਪੈਂਦੇ ਨੇ। ਫਿਰ ਉਹਦੀ ਲਾਈਫ ਹੀ ਕੁਝ ਹੋਰ ਹੁੰਦਾ, ਕਿਉਂਕਿ ਕੁੜੀ ਨੂੰ ਵੀ ਇਕੱਲੀ ਘਰੇ ਰਹਿਣਾ ਪੈਂਦਾ ਹੈ, ਉਹਦੀ ਜਿਹੜੀ ਵਾਈਫ ਹੁੰਦੀ ਹੈ, ਕਿਉਂਕਿ ਉੱਥੇ ਦੋ ਹੀ ਤਾਂ ਜਾਣੇ ਹੁੰਦੇ, ਉਹਨੇ ਕੰਮ 'ਤੇ ਜਾਣਾ ਹੁੰਦਾ ਤੇ ਫਿਰ ਉਹਨੇ ਘਰੇ ਰਹਿਣਾ ਹੁੰਦਾ। ਤੇ ਫਿਰ ਮੈਨੇਜਰ ਉਸ ਨੂੰ ਜਦੋਂ ਜਾਂਦਾ ਹੈ ਉਸਦੇ ਕੋਲ ਕੰਮ ਵਾਸਤੇ, ਤੇ ਉਹ ਕਹਿੰਦਾ ਹੈ ਕਿ ਹਾਂ, ਹੁਣ ਤੇਰੀ ਲਾਈਫ ਕਿਵੇਂ ਆ? ਉਹ ਕਹਿੰਦਾ, ਨਹੀਂ, ਹੁਣ ਮੇਰਾ ਸਭ ਕੁਛ ਠੀਕ ਆ, ਮੈਂ ਖੁਸ਼ ਆ। ਉਹ ਕਹਿੰਦਾ ਕਿ ਫਿਰ ਤੂੰ ਸਾਨੂੰ ਪਾਰਟੀ ਕਿਸ ਦਿਨ ਦੇਣ ਜਾ ਰਿਹਾ? ਉਹ ਕਹਿੰਦਾ, ਜਿਸ ਦਿਨ ਤੁਸੀਂ ਕਹੋਗੇ ਮੈਂ ਉਸ ਦਿਨ ਹੀ ਪਾਰਟੀ ਦੇ ਦਾਂਗਾ। ਤੇ ਉਹਨੇ ਜਿਹੜਾ ਮੁੰਡੇ ਨੇ ਸੁਣਿਆ ਹੁੰਦਾ ਹੈ ਕਿ ਨਾ ਕਿ ਕਿ ਆਪਦੀਆਂ ਪਤਨੀਆਂ ਨੂੰ ਨਹੀਂ ਲੈ ਕੇ ਆਉਣਾ ਚਾਹੀਦਾ ਦੁਬਈ ਸ਼ਹਿਰ ਵਿੱਚ। ਇਸ ਕਰਕੇ ਥੋੜ੍ਹਾ ਜਿਹਾ ਘਬਰਾ ਜਾਂਦਾ ਤੇ ਜਿਹੜਾ ਉਹ ਮੈਨੇਜਰ ਹੁੰਦਾ, ਉਹ ਆਂਹਦਾ ਕਿ ਅਸੀਂ ਬਾਹਰ ਤਾਂ ਰੋਜ਼ ਹੀ ਪਾਰਟੀਆਂ ਕਰੀਦੇ, ਅਸੀਂ ਤੇਰੇ ਘਰੇ ਜਾ ਕੇ ਤੇਰੀ ਘਰਵਾਲੀ ਨੂੰ ਵੇਖਣਾ ਚਾਹੁੰਦੇ ਹਾਂ, ਨਾਲੇ ਤੇਰੇ ਘਰ ਜਾ ਕੇ ਖਾਣਾ ਖਾਣਾ ਚਾਹੁੰਦੇ ਹਾਂ ਤੇ ਅਸੀਂ ਇੱਥੇ ਬਾਹਰ ਨਹੀਂ ਪਾਰਟੀ ਲੈਣੀ। ਉਹ ਪਹਿਲਾਂ ਘਬਰਾ ਜਾਂਦਾ ਤੇ ਉਹ ਕਹਿੰਦਾ ਕਿ ਨਹੀਂ ਨਹੀਂ, ਆਪਾਂ ਬਾਹਰ ਕਿਤੇ ਕਰਾਂਗੇ। ਪਰ ਉਹ ਕਹਿੰਦਾ, ਨਹੀਂ, ਅਸੀਂ ਬਾਹਰ ਦੀ ਰੋਜ਼ ਕਰਦੇ। ਫਿਰ ਉਹ ਵੱਡਾ ਬੰਦਾ ਹੁੰਦਾ, ਫਿਰ ਉਸ ਦੀ ਉਸ ਮੁੰਡੇ ਨੂੰ ਮੰਨਣੀ ਪੈਂਦੀ। ਉਹ ਕਹਿੰਦਾ, ਚਲੋ ਠੀਕ ਹੈ। ਉਹ ਫਿਰ ਕਹਿ ਦਿੰਦੇ ਆ, ਜਿਹੜਾ ਮੈਨੇਜਰ ਹੁੰਦਾ ਤੇ ਦੋ ਤਿੰਨ ਬੰਦੇ ਹੋਰ ਹੁੰਦੇ ਆ ਤੇ ਉਹ ਕਹਿ ਦਿੰਦੇ ਨੇ ਕਿ ਅਸੀਂ ਸ਼ੁੱਕਰਵਾਰ ਤੇਰੇ ਘਰ ਆਵਾਂਗੇ। ਜਿਹੜਾ ਮੈਨੇਜਰ ਹੁੰਦਾ, ਉਹ ਇੱਕ ਭਾਰਤੀ ਹੀ ਹੁੰਦਾ ਏ, ਕਿ ਇੱਧਰ ਦਾ ਹੀ ਹੁੰਦਾ ਹੈ, ਕਿ ਜਿਹੜਾ ਕਿ ਉੱਧਰ ਜਾ ਕੇ ਜੋਬ ਕਰਦਾ ਪਿਆ ਹੁੰਦਾ ਏ। ਉਹ ਕਹਿੰਦਾ ਹੈ ਕਿ ਚੱਲ ਠੀਕ ਹੈ, ਕਿਵੇਂ ਹੈ ਨਾ, ਜਿੱਦਾਂ ਸ਼ੁੱਕਰਵਾਰ ਦਾ ਦਿਨ ਹੁੰਦਾ ਹੈ ਤੇ ਫਿਰ ਉਹ ਉਸਦੀ ਵਾਈਫ ਤੇ ਉਹ ਸਾਰਾ ਛੁੱਟੀ ਦਾ ਦਿਨ ਹੁੰਦਾ ਹੈ ਉਸ ਦਿਨ, ਉਹ ਸਾਰਾ ਉਹਨਾਂ ਦੀਆਂ ਤਿਆਰੀਆਂ ਵਿੱਚ ਲੱਗੇ ਹੁੰਦੇ ਨੇ ਕਿ ਰੋਟੀ ਪਾਣੀ ਬਣਾਉਣ ਵਿੱਚ ਉਸਦੀ ਹੈਲਪ ਕਰਦਾ ਉਸਦਾ ਘਰ ਵਾਲਾ। ਤੇ ਜਦੋਂ ਉਹ ਆ ਜਾਂਦੇ ਨੇ ਤੇ ਉਹਨਾਂ ਦੇ ਅੱਗੇ ਸਾਰੇ ਵੱਧ ਤੋਂ ਵੱਧ ਖਾਣੇ ਰੱਖੇ ਜਾਂਦੇ ਨੇ। ਤੇ ਮੁੰਡੇ ਨੂੰ ਜਿਵੇਂ ਪਤਾ ਸੀ ਕਿ ਹਾਂ, ਇੱਧਰ ਦੀ ਨਹੀਂ ਲਿਆਉਣਾ ਚਾਹੀਦਾ ਵਾਈਫ ਨੂੰ, ਫਿਰ ਉਸਨੇ ਉਹਨਾਂ ਦੇ ਘਰ ਆਉਣ ਤੋਂ ਪਹਿਲਾਂ ਆਪਦੀ ਵਾਈਫ ਨੂੰ ਕਿਹਾ ਕਿ ਤੂੰ ਘੁੰਡ ਕੱਢ ਕੇ ਹੀ ਰੱਖਣਾ ਹੈ, ਕਿ ਤੂੰ ਘੁੰਡ ਤੋਂ ਬਿਨਾਂ ਬਾਹਰ ਨਹੀਂ ਆਏਗੀ। ਤੇ ਉਹ ਉਵੇਂ ਹੀ ਕਰਦੀ, ਘੁੰਡ ਕੱਢ ਕੇ ਰੱਖਦੀ ਹੈ। ਤੇ ਫਿਰ ਇਸ ਤਰ੍ਹਾਂ ਕਰਕੇ ਜਦੋਂ ਖਾਣਾ ਖੁਣਾ ਖਾਂਦੇ ਨੇ ਸਾਰੇ, ਖਾਣ ਪੀਣ ਦਾ ਵੀ ਹੁੰਦਾ ਇੰਤਜ਼ਾਮ, ਕਿ ਪੈਗ ਵਗੈਰਾ ਲਾਉਂਦੇ ਨੇ। ਜਦੋਂ ਕਾਫੀ ਸਾਰੇ ਪੀ ਪੂ ਲੈਂਦੇ ਨੇ, ਫਿਰ ਉਹ ਕਹਿੰਦੇ ਨੇ ਕਿ ਅਸੀਂ ਤੇਰੀ ਵਾਈਫ ਦਾ ਚਿਹਰਾ ਦੇਖਣਾ ਚਾਹੁੰਦੇ ਹਾਂ ਕਿ ਹੁਣ ਕਿ ਅਸੀਂ ਤੇਰੇ, ਉਹ ਕਹਿੰਦਾ ਹੈ ਕਿ ਨਹੀਂ, ਕਿ ਮੇਰੀ ਵਾਈਫ ਸ਼ਰਮਾਉਂਦੀ ਹੈ। ਉਹ ਕਹਿੰਦਾ, ਨਹੀਂ, ਅਸੀਂ ਵੇਖੇ ਤੋਂ ਬਿਨਾਂ ਜਾਣਾ ਨਹੀਂ, ਜਾਂ ਰਾਤ ਦੇ 11-12 ਵੱਜ ਚੁੱਕੇ ਹੁੰਦੇ ਨੇ। ਤੇ ਉਹ ਫਿਰ ਕਹਿੰਦਾ, ਉਹ ਵਿਖਾ ਦਿੰਦਾ, ਉਹ ਆਪਦੀ ਵਾਈਫ ਨੂੰ ਅੰਦਰ ਜਾਂਦਾ ਤੇ ਬੁਲਾਉਂਦਾ ਤੇ ਉਹਨੂੰ ਕਹਿੰਦਾ ਹੈ ਕਿ ਹੈ ਨਾ ਕਿ ਚੱਲ ਆਪਦਾ ਫੇਸ ਰਿਵੀਲ ਕਰ, ਮਤਲਬ ਕਿ ਦਿਖਾ ਦਿਓ। ਉਹ ਦਿਖਾਉਂਦੀ ਹੈ ਤੇ ਉਸ ਦੀ ਉਹ ਸਾਰੇ ਜਣੇ ਤਾਰੀਫ ਕਰਨ ਲੱਗ ਪੈਂਦੇ ਹਨ ਕਿ ਇਹ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਹੈ ਤੇਰੀ ਵਾਈਫ ਤਾਂ, ਕਿ ਕਾਸ਼ ਕਿਤੇ ਮੇਰੀ ਵੀ ਵਾਈਫ ਇੰਨੀ ਸੋਹਣੀ ਹੁੰਦੀ, ਜਾਂ ਇਸ ਤਰ੍ਹਾਂ ਉਹ ਗੱਲਾਂ ਕਰਦਾ। ਫਿਰ ਕੀ ਹੁੰਦਾ ਹੈ ਕਿ ਉਹ ਆਪਦਾ ਉਹ ਚਲੇ ਜਾਂਦੇ ਨੇ। ਫਿਰ ਜਦੋਂ ਚਲੇ ਜਾਂਦੇ ਨੇ ਤੇ ਫਿਰ ਉਹ ਆਪਦੇ ਕੰਮ ਫਿਰ ਉਸੇ ਤਰ੍ਹਾਂ ਹੀ ਚੱਲ ਪੈਂਦੇ ਨੇ। ਫਿਰ ਉਹ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਉਹ ਆਂਹਦਾ ਕਿ ਐਤਵਾਰ ਅਸੀਂ ਤੇਰੇ ਘਰੇ ਹੀ ਖਾਣਾ ਖਾਣ ਆਵਾਂਗੇ। ਤੇ ਉਹ ਮੁੰਡਾ ਘਬਰਾ ਜਿਹਾ ਜਾਂਦਾ ਕਿ ਨਾ ਕਿ ਹੁਣ ਕਿਵੇਂ, ਹੈ ਨਾ। ਤੇ ਉਹ ਕਹਿੰਦਾ, ਉਹ ਫਿਰ ਕੁਛ ਬੋਲਦਾ ਨਹੀਂ ਤੇ ਉਹ ਫਿਰ ਐਤਵਾਰ ਆਉਂਦੇ ਆ, ਖਾਣਾ ਖਾਂਦੇ ਨੇ ਤੇ ਉਸੇ ਤਰ੍ਹਾਂ ਉਹਦੀ ਵਾਈਫ ਦੀਆਂ ਤਾਰੀਫਾਂ ਕਰਦੇ ਨੇ ਤੇ ਉਹ ਚਲੇ ਜਾਂਦੇ ਨੇ। ਫਿਰ ਇੱਕ ਦਿਨ ਕੀ ਹੁੰਦਾ ਹੈ ਕਿ ਮੁੰਡਾ ਕਿਤੇ ਬਾਹਰ ਗਿਆ ਹੁੰਦਾ ਦੂਰ ਕਾਫੀ, ਉਹਨੂੰ ਭੇਜਿਆ ਹੁੰਦਾ ਮੈਨੇਜਰ ਨੇ ਹੀ, ਤੇ ਉਹ ਮੈਨੇਜਰ ਜਿਹੜਾ ਹੁੰਦਾ ਹੈ ਆਪ ਉਹਦੇ ਘਰੇ ਜਾ ਕੇ ਬਹਿ ਜਾਂਦਾ ਹੈ। ਜਿਹੜਾ ਉਹ ਮੁੰਡਾ ਹੁੰਦਾ ਉਹਦੇ ਘਰੇ ਜਾ ਕੇ ਬੈਠ ਜਾਂਦਾ ਤੇ ਉਸਦੀ ਵਾਈਫ ਜਦੋਂ ਦਰਵਾਜ਼ਾ ਖੋਲ੍ਹਦੀ ਹੈ ਤੇ ਬੜਾ ਘਬਰਾ ਜਾਂਦੀ ਹੈ ਤੇ ਫਿਰ ਉਹ ਖੋਲ੍ਹਣਾ ਤਾਂ ਪੈਂਦਾ ਕਿਉਂਕਿ ਉਹ ਵੱਡਾ ਆਦਮੀ ਹੁੰਦਾ, ਉਹਨੂੰ ਕੁਛ ਕਹਿ ਵੀ ਨਹੀਂ ਸਕਦੀ। ਤੇ ਉਹਨੂੰ ਪਹਿਲਾਂ ਕਹਿੰਦੀ ਹੈ ਕਿ ਮੇਰੇ ਘਰ ਵਾਲਾ ਘਰੇ ਨਹੀਂ ਹੈਗੇ, ਤੇ ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਤੇ ਉਹ ਬਹਿ ਜਾਂਦਾ, ਸੋਫੇ 'ਤੇ ਬਹਿ ਜਾਂਦਾ। ਤੇ ਉਹ ਜਿਹੜੀ ਹੁੰਦੀ ਉਹਦੀ ਵਾਈਫ, ਉਹ ਅੰਦਰ ਜਾ ਕੇ ਉਹਨੂੰ ਫੋਨ ਕਰ ਦਿੰਦੀ, ਤੁਸੀਂ ਕਿੱਥੇ ਹੋ? ਆਂਹਦਾ, ਮੇਰੇ ਤੋਂ ਆਇਆ ਨਹੀਂ ਜਾ ਸਕਦਾ ਜੇ, اک اوہ باہرلا دیش ہون کر کے اس دی کوئی ਮਦਦ ਕਰਨ ਲਈ، ਕੋਈ ਹੈਲਪ ਕਰਨ ਲਈ ਵੀ ਨਹੀਂ ਹੁੰਦਾ ਕਿ ਉਹ ਜਿਸ ਨੂੰ ਨਾ ਕਿ ਕਹਿ ਦੇਵੇ, ਜਾਂ ਆਂਢ ਗੁਆਂਢ ਤਾਂ ਹੁੰਦਾ ਨਹੀਂ, ਜਾਂ ਉਂਝ ਵੀ ਕੋਈ ਉੱਧਰ ਦਾ ਇੰਨਾ ਕੋਈ ਖਾਸ ਕਾਨੂੰਨ ਨਹੀਂ ਹੁੰਦਾ। ਫਿਰ ਉਹ ਘਬਰਾ ਜਾਂਦਾ ਥੋੜ੍ਹਾ ਜਿਹਾ ਤੇ ਉਹ ਕਹਿੰਦਾ, ਮੈਂ ਦੂਰ ਆ, ਮੈਂ ਆਉਣ ਦੀ ਕੋਸ਼ਿਸ਼ ਕਰਦਾ ਤੇ ਤੂੰ ਓਨਾ ਚਿਰ ਚੱਲ ਹੈ ਨਾ ਕਿ ਪਾਣੀ ਵਗੈਰਾ ਪੁੱਛ ਜਾਂ ਕੀ ਗੱਲ ਹੈ ਨਾ, ਤੂੰ ਜ਼ਿਆਦਾ ਨਾ ਕੋਲ ਜਾਈਂ ਜਾਂ ਕਿੱਦਾਂ ਵੀ ਉਹ ਕਹਿ ਦਿੰਦਾ ਹੈ। ਤੇ ਪਰ ਕੁੜੀ ਕਾਫੀ ਜ਼ਿਆਦਾ ਡਰ ਜਾਂਦੀ ਹੈ ਤੇ ਫਿਰ ਕਿਉਂਕਿ ਉੱਧਰ ਕਿ ਇੱਕ ਤਾਂ ਉਹ ਸਹੀ ਨਹੀਂ ਸੀ ਆਈ, ਕਿ ਉਹਦਾ ਆਉਣ ਦਾ ਜਿਹੜਾ ਵੇਅ ਸੀ ਕਿ ਉਹ ਸਹੀ ਨਹੀਂ ਸੀ, ਕਿ ਉਹਨੂੰ ਝੂਠ ਭਾਲ ਕਿ ਝੂਠਿਆਂ ਕਾਗਜ਼ਾਂ 'ਤੇ ਲਿਆਂਦਾ ਸੀ। ਇਸ ਕਰਕੇ ਵੀ ਉਹ ਫਸੀ ਫਸੀ ਕਿ ਨਾ ਕਿਸੇ ਨੂੰ ਕੁਛ ਦੱਸ ਨਹੀਂ ਸਕਦੇ ਜਾਂ ਕਹਿ ਨਹੀਂ ਸਕਦੇ ਸੀ। ਤੇ ਇੱਕ ਉਹ ਮੈਨੇਜਰ ਦੇ ਰਾਹੀਂ ਆਈ ਸੀ ਤੇ ਉਹ ਵੀ ਇੱਕ ਪੰਗਾ ਸੀ। ਫਿਰ ਇਸ ਕਰਕੇ ਜਦੋਂ ਆ ਜਾਂਦਾ ਉਹਨਾਂ ਦੇ ਘਰੇ, ਸੋਫੇ 'ਤੇ ਬੈਠਾ ਹੁੰਦਾ ਤੇ ਬਹੁਤ ਹੀ ਜ਼ਿਆਦਾ ਰੋਈ ਜਾਂਦਾ ਹੁੰਦਾ ਹੈ, ਬਹੁਤ ਹੀ ਜ਼ਿਆਦਾ ਰੋਂਦਾ ਹੈ। ਤੇ ਉਸਦੇ ਜਿਹੜਾ ਉਹ ਪੁੱਛਦੀ ਨਹੀਂ ਹੁੰਦੀ ਉਹਦੀ ਵਾਈਫ, ਕਿਉਂਕਿ ਉਹ ਡਰੀ ਖੜ੍ਹੀ ਹੁੰਦੀ ਏ। ਜਦੋਂ ਉਹ ਓਨਾ ਟਾਈਮ ਉਹ ਖੜ੍ਹੀ ਰਹਿੰਦੀ ਉਹਦੇ ਕੋਲ ਤੇ ਉੱਧਰੋਂ ਉਹਦਾ ਜਿਹੜਾ ਹਸਬੈਂਡ ਹੁੰਦਾ ਉਹ ਘਰ ਆ ਜਾਂਦਾ। ਜਦੋਂ ਘਰੇ ਆਉਂਦਾ ਤੇ ਉਹ ਪੁੱਛਦਾ ਕਿ ਸਾਹਿਬ ਜੀ, ਕੀ ਗੱਲ ਹੈ ਕਿ ਤੁਸੀਂ ਇੱਥੇ ਕਿਵੇਂ ਆਣ ਕੇ ਬੈਠੇ ਹੋ ਤੇ ਤੁਸੀਂ ਇੱਥੇ ਆਣ ਕੇ ਬੈਠ ਕੇ ਨਾ ਕਿ ਰੋ ਕਿਉਂ ਰਹੇ ਜੇ ਜਾਂ ਕਿਉਂ ਰੋ ਰਹੇ ਹੋ? ਉਹਨੇ ਪੁੱਛਿਆ ਤੇ ਉਹ ਪਹਿਲਾਂ ਤਾਂ ਕੁਛ ਬੋਲਦਾ ਨਹੀਂ ਤੇ ਉਹ ਕਹਿੰਦਾ ਕਿ ਕਾਸ਼ ਮੇਰੇ ਘਰੇ ਵੀ ਮੇਰੀ ਪਤਨੀ ਹੁੰਦੀ ਤੇ ਮੈਨੂੰ ਹੈ ਨਾ ਮੈਂ ਆਪਦੇ ਘਰੇ ਜਾਂਦਾ ਨਾ ਜਾਂ ਇੱਦਾਂ ਕਿੱਦਾਂ। ਤੇ ਉਹ ਫਿਰ ਉਹ ਕਹਿੰਦੇ, ਉਹ ਦੱਸਦਾ ਹੈ ਕਿ ਹਾਂ, ਕਿ ਇਸ ਤਰ੍ਹਾਂ ਮੇਰੀ ਕਹਾਣੀ ਹੈ ਕਿ ਮੇਰੀ ਵਾਈਫ ਉਹ ਪੁੱਛਦਾ ਅੱਗੋਂ ਮੁੰਡਾ ਕਿ ਹਾਂ, ਤੁਹਾਡਾ ਵਿਆਹ ਨਹੀਂ ਹੋਇਆ ਜਾਂ ਕਿਵੇਂ? ਉਹ ਕਹਿੰਦਾ ਹੋਇਆ ਸੀ ਤੇ ਮੇਰੀ ਵਾਈਫ ਮੈਨੂੰ ਕਹਿੰਦੀ ਸੀ ਕਿ ਮੈਨੂੰ ਤੂੰ ਟਾਈਮ ਦੇ, ਮੈਂ ਉਹਨੂੰ ਟਾਈਮ ਨਹੀਂ ਸੀ ਦਿੰਦਾ ਤੇ ਮੈਂ ਆਪਦੇ ਕੰਮਾਂ ਵੱਲ ਹੀ ਧਿਆਨ ਰੱਖਦਾ ਸਾਂ ਤੇ ਇਸ ਕਰਕੇ ਮੈਂ ਕਿ ਮੇਰੀ ਵਾਈਫ ਮੈਨੂੰ ਛੱਡ ਕੇ ਤੇ ਗਈ ਚਲੀ, ਉਹਨੇ ਦੂਸਰਾ ਵਿਆਹ ਕਰਾ ਲਿਆ ਤੇ ਮੈਂ ਇਕੱਲਾ ਰਹਿ ਗਿਆ ਹੈ ਨਾ। ਤੇ ਹੁਣ ਮੈਂ ਇਸ ਜ਼ਿੰਦਗੀ ਦੇ ਪੜਾਅ 'ਤੇ ਹਾਂ ਕਿ ਮੇਰੇ ਕੋਲ ਹੈ ਤਾਂ ਸਾਰਾ ਕੁਛ ਤੇ ਪਰ ਮੇਰੇ ਕੋਲ ਘਰ ਪਰਿਵਾਰ ਨਹੀਂ ਹੈਗਾ, ਇਸ ਕਰਕੇ ਪੈਸਾ ਤਾਂ ਮੇਰੇ ਕੋਲ ਬਹੁਤ ਏ। ਤੇ ਫਿਰ ਉਹ ਕਹਿੰਦਾ ਕਿ ਚਲੋ ਠੀਕ ਏ, ਇਹ ਗੱਲ ਤਾਂ ਠੀਕ ਏ, ਪਰ ਤੁਸੀਂ ਇੱਥੇ ਆਣ ਕੇ ਕਿਉਂ ਰੋ ਰਹੇ ਜੇ ਨਾ, ਕਿ ਇੱਥੇ ਕਿਉਂ ਆਣ ਕੇ ਰੋਂਦੇ ਜੇ? ਤੇ ਫਿਰ ਉਹ ਕਹਿੰਦਾ ਕਿ ਨਹੀਂ, ਮੈਂ ਇੱਥੇ ਆਣ ਕੇ ਇਸ ਕਰਕੇ ਰੋਨਾ ਕਿਉਂਕਿ ਮੈਂ ਤੇਰੀ ਵਾਈਫ ਨੂੰ ਕਹਿਣਾ ਚਾਹੁੰਦਾ ਕਿ ਜੇ ਕੋਈ ਇਸ ਦੇ ਗਾਵਾਂ ਵਿੱਚ ਇਹਦੇ ਵਰਗੀ ਕੋਈ ਸੋਹਣੀ ਕੁੜੀ ਹੈਗੀ ਤੇ ਮੇਰਾ ਵੀ ਵਿਆਹ ਕਰਾ ਦੇ, ਕਿਉਂਕਿ ਮੇਰੀ ਵੀ ਲਾਈਫ ਸੈੱਟ ਹੋ ਜਾਏ ਜਾਂ ਵਧੀਆ ਹੋ ਜਾਵੇ। ਉਹ ਫਿਰ ਉਸ ਦੀ ਵਾਈਫ ਥੋੜ੍ਹੀ ਜਿਹੀ ਮੁਸਕਾਨ ਦੇ ਨਾਲ ਕਹਿੰਦੀ, ਹਾਂ ਹੈਗੀ ਹੈ ਤੇ ਪਰ ਕਿ ਉਸ ਦੀ ਉਮਰ 35 ਕੁ ਸਾਲ ਹੈਗੀ ਹੈ ਤੇ ਵਧੀਆ ਹੈ ਕੁੜੀ ਹੈ ਤੇ ਜਾਂ ਹੈ ਨਾ ਕਿਵੇਂ। ਤੇ ਮੈਨੇਜਰ ਕਹਿੰਦਾ ਹੈ ਕਿ ਨਹੀਂ, ਤੂੰ ਮੇਰਾ ਵਿਆਹ ਕਰਵਾ ਦੇ। ਫਿਰ ਉਸ ਕੁੜੀ ਨੂੰ ਉਹ ਮੈਨੇਜਰ ਅੱਗੇ ਤਾਂ ਉਹਨੂੰ ਨਕਲੀ ਕਾਗਜ਼ਾਂ 'ਤੇ ਲਿਆਂਦਾ ਜਾਂਦਾ ਹੈ, ਜਿਹੜੀ ਉਹਦੀ ਵਾਈਫ ਹੁੰਦੀ ਏ ਤੇ ਮੁੰਡੇ ਦੀ। ਤੇ ਫਿਰ ਜਦੋਂ ਮੈਨੇਜਰ ਦੇ ਜਿਹੜੀ ਜਿਹਦੇ ਨਾਲ ਵਿਆਹ ਕਰਨਾ ਹੁੰਦਾ, ਉਹ ਕੁੜੀ ਨੂੰ ਜਦੋਂ ਬੁਲਾਉਂਦੇ ਨੇ ਤੇ ਉਹ ਤਾਂ ਫਿਰ ਆ ਹੀ ਜਾਣਾ, ਕਿਉਂਕਿ ਉਹ ਤਾਂ ਅਸਲ ਵਿੱਚ ਹੀ ਮੈਨੇਜਰ ਦੀ ਵਾਈਫ ਬਣਨੀ ਸੀ। ਉਹ ਕਾਗਜ਼ ਕੂਗਜ਼ ਤਿਆਰ ਕਰਦੇ, ਜਿਹੜੀ ਕੁੜੀ ਨੂੰ ਇੱਧਰ ਲਿਆਉਣਾ ਹੁੰਦਾ ਹੈ, ਉਸ ਨੂੰ ਪੂਰਾ ਦੱਸਿਆ ਜਾਂਦਾ ਹੈ ਕਿ ਹਾਂ, ਇਸ ਤਰ੍ਹਾਂ ਕਿ ਆ ਜਾ ਹੈ ਨਾ, ਕਿ ਆਉਣਾ ਹੈ ਤੂੰ ਹੈ ਨਾ, ਤੇ ਇਸ ਤਰ੍ਹਾਂ ਤੇਰਾ ਰਿਸ਼ਤਾ ਇੱਥੇ ਪੱਕਾ ਕੀਤਾ ਜਾ। ਫਿਰ ਉਹ ਜਦੋਂ ਉਸ ਕੁੜੀ ਨੂੰ ਇੱਧਰ ਲੈ ਆਉਂਦੇ ਆ, ਫਿਰ ਉਹ ਮੈਨੇਜਰ ਵੀ ਉਸੇ ਘਰ ਵਿੱਚ ਹੀ, ਕਿਉਂਕਿ ਦੋ ਦੋ ਰੂਮਾਂ ਵਾਲਾ ਫਲੈਟ ਹੁੰਦਾ ਹੈ ਤੇ ਉਸੇ ਹੀ ਘਰ ਵਿੱਚ ਉਸ ਕੁੜੀ ਨਾਲ ਰਹਿਣ ਲੱਗ ਪੈਂਦਾ ਤੇ ਉਹਨਾਂ ਦੀ ਵਧੀਆ ਲਾਈਫ ਬਣਦੀ ਏ ਕਿ ਵਧੀਆ ਨਾ ਕਿ ਜਿਵੇਂ ਵਧੀਆ ਸੁਭਾਅ ਦੀ ਹੁੰਦੀ ਏ, ਹਾਂ। ਫਿਰ ਉਹ ਕੀ ਹੁੰਦਾ ਹੈ ਕਿ ਉਸ ਨੂੰ ਉੱਥੇ ਲੈ ਕੇ ਉਹ ਰਹਿੰਦੇ ਨੇ। ਫਿਰ ਉਹ ਪੰਜਾਬ ਜਾਂਦੇ ਨੇ ਸਾਰੇ ਜਾਣੇ ਕਿ ਚਾਰੇ ਜਾਣੇ ਹੀ, ਤੇ ਫਿਰ ਉੱਧਰ ਉਹਨਾਂ ਦਾ ਵਿਆਹ ਹੁੰਦਾ ਹੈ ਵਧੀਆ ਰੀਤੀ ਰਿਵਾਜਾਂ ਦੇ ਨਾਲ। ਵਿਆਹ ਕਰਵਾ ਕੇ ਫਿਰ ਉਹ ਇੱਧਰ ਆ ਜਾਂਦਾ। ਫਿਰ ਜਿਹੜਾ ਇਹ ਪਹਿਲਾ ਮੁੰਡਾ ਹੁੰਦਾ ਹੈ, ਗਿਆ ਹੁੰਦਾ ਜਿਹੜਾ, ਤੇ ਉਸ ਦੇ ਘਰੇ ਵੀ ਦੋ ਮੁੰਡੇ ਹੁੰਦੇ ਹਨ ਤੇ ਇਸ ਦੇ ਘਰੇ ਵੀ ਦੋ ਬੱਚੇ ਹੁੰਦੇ ਨੇ। ਹੁਣ ਚਾਰੇ ਉਹ ਇਕੱਠੇ ਹੀ ਇੱਕੋ ਫਲੈਟ ਦੇ ਵਿੱਚ ਰਹਿੰਦੇ ਨੇ, ਇਕੱਠੇ ਘਰ ਵਿੱਚ, ਤੇ ਉਹ ਵਧੀਆ ਉਹਨਾਂ ਦੀ ਲਾਈਫ ਬਤੀਤ ਹੁੰਦੀ ਹੈ। ਤੇ ਫਿਰ ਜਦੋਂ ਥੋੜ੍ਹਾ ਟਾਈਮ ਪੈਂਦਾ ਹੈ, ਕਿਉਂਕਿ 40 ਕੁ ਸਾਲ ਤਾਂ ਉਹਦੀ ਉਮਰ ਹੁੰਦੀ ਹੈ, ਫਿਰ ਉਹ ਉਸ ਨੂੰ ਉਹਦੀ ਡੈਥ ਹੋ ਜਾਂਦੀ ਥੋੜ੍ਹੇ ਕੁ ਟਾਈਮ ਬਾਅਦ। ਜਿਹੜਾ ਮੈਨੇਜਰ ਹੁੰਦਾ ਹੈ, ਕਿਉਂਕਿ ਉਹਦੀ ਉਮਰ ਕਾਫੀ ਹੋ ਚੁੱਕੀ ਹੁੰਦੀ, ਪਤਨੀ ਫਿਰ ਬਹੁਤ ਜ਼ਿਆਦਾ ਰੋਂਦੀ ਹੈ ਜਾਂ ਹੈ ਨਾ, ਫਿਰ ਉਹਨਾਂ ਦਾ ਉੱਥੇ ਕਿਸੇ ਦਾ ਵੀ ਜੀਅ ਨਹੀਂ ਲੱਗਦਾ। ਫਿਰ ਉਹ ਸਾਰਾ ਪਰਿਵਾਰ ਨੂੰ ਲੈ ਕੇ ਮੁੰਡਾ ਇੱਧਰ ਪੰਜਾਬ ਆ ਜਾਂਦਾ, ਉਹ ਆਪਦੇ ਗਾਉਂ ਆ ਜਾਂਦਾ ਹੈ। ਤੇ ਗਾਉਂ ਆਉਂਦਾ ਹੈ ਤੇ ਜਦੋਂ ਉੱਥੇ ਉਹ ਜਿਹੜੀ ਉਹਦੀ ਮੈਨੇਜਰ ਦੀ ਵਾਈਫ ਸੀ, ਉਹ ਉੱਥੇ ਉਹਦੇ ਪਰ ਪਿੰਡ ਜਾਂਦੀ, ਉਹਦੇ ਘਰ ਬਾਰ ਜਾਂਦੀ ਏ, ਉੱਥੇ ਵੀ ਉਹਦਾ ਜੀਅ ਨਹੀਂ ਲੱਗਦਾ ਤੇ ਉਹ ਫਿਰ ਆਪਦੇ ਪਿੰਡ ਹੀ ਆ ਜਾਂਦੀ। ਤੇ ਜਿਹੜਾ ਉਹਦੀ ਥੋੜ੍ਹੀ ਬਹੁਤੀ ਜ਼ਮੀਨ ਹੁੰਦੀ, ਉਹ ਵੇਚ ਵੂਚ ਕੇ ਸਾਰਾ ਕੁਛ ਆਪਦੇ ਕੋਲ ਲੈ ਆਉਂਦੀ। ਉਹਦੇ ਕੋਲ ਸਾਰਾ ਕੁਛ ਬਹੁਤ ਹੁੰਦਾ ਮੈਨੇਜਰ ਦੀ ਵਾਈਫ ਕੋਲ, ਪਰ ਉਸ ਮੈਨੇਜਰ ਦੇ ਘਾਟ ਉਹਨੂੰ ਹਮੇਸ਼ਾ ਹੀ ਖੜਕਦੀ ਸੀ, ਕਿਉਂਕਿ ਉਸ ਨੇ ਉਸ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ ਹੁੰਦਾ ਹੈ ਤੇ ਬਹੁਤ ਵਧੀਆ ਲਾਈਫ ਦਿੱਤੀ ਹੁੰਦੀ ਹੈ। ਇਸ ਕਰਕੇ ਉਸ ਦੇ ਬੱਚਿਆਂ ਵਾਸਤੇ ਵਾਧੂ ਕੁਛ ਹੁੰਦਾ ਹੈ, ਬਹੁਤ ਵਧੀਆ ਉਹਦਾ ਜੀਵਨ ਉਹ ਬਾਅਦ ਵਿੱਚ ਬਤੀਤ ਕਰਦੀ ਹੈ। ਇਸੇ ਤਰ੍ਹਾਂ ਹੀ ਕਹਾਣੀ ਦੀ ਸਮਾਪਤੀ ਹੁੰਦੀ ਹੈ। ਇਸ ਕਹਾਣੀ ਵਿੱਚ ਇਹ ਹੁੰਦਾ ਹੈ ਕਿ ਹਾਂ ਕਿ ਰਿਸਕ ਬਹੁਤ ਹੁੰਦਾ ਹੈ ਉੱਧਰ ਲਿਜਾ ਕੇ ਆਪਦੀ ਵਾਈਫ ਨੂੰ ਇੱਦਾਂ ਦੀਆਂ ਨਾ, ਕਿ ਇਹ ਚਲੋ ਮੈਨੇਜਰ ਚੰਗਾ ਸੀ ਹੈ ਨਾ, ਜਾਂ ਇੱਧਰ ਦਾ ਹੀ, ਤੇ ਇਸ ਕਰਕੇ ਉਸ ਦੀ ਚੱਲ ਮਾੜੀ ਨੀਅਤ ਨਹੀਂ ਸੀ। ਜੇ ਕੋਈ ਹੋਰ ਹੁੰਦਾ ਤੇ ਉਸ ਦੀ ਮਾੜੀ ਨੀਅਤ ਵੀ ਹੋ ਸਕਦੀ ਸੀ। ਇਸ ਡਰ ਦੇ ਕਰਕੇ ਹੀ ਉੱਧਰ ਆਪਦੀਆਂ ਵਾਈਫਾਂ ਨੂੰ ਨਹੀਂ ਲਿਆਂਦੇ ਤੇ ਨਾ ਹੀ ਸ਼ੇਖ ਬਹੁਤ ਹੋਰ ਟਾਈਪ ਦੇ ਹੁੰਦੇ ਨੇ। ਇਸ ਕਰਕੇ ਉੱਧਰ ਭਾਰਤ ਨਹੀਂ, ਦੁਬਈ ਵਿੱਚ ਨਹੀਂ ਲਿਜਾਂਦੇ ਆਪਦੀਆਂ ਵਾਈਫ ਨੂੰ। ਤੇ ਵੀਡੀਓ ਕਿਸ ਤਰ੍ਹਾਂ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਮਿਲਦੇ ਹਾਂ ਕਿਸੇ ਹੋਰ ਵਧੀਆ ਵੀਡੀਓ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।